11-12 ਲੱਖ ਵਾਲਾ ਟਰੈਕਟਰ 6 ਲੱਖ ਚ ਮਿਲੀ ਜਾਂਦਾ। ਜੇ ਆਪਾਂ ਇੰਪ੍ਰੈਸ਼ਨ ਦੇਖੀਏ ਟਰੈਕਟਰ ਦਾ ਤਾਂ ਬਹੁਤ ਕਮਾਲ ਦਾ। ਕਿ ਇਹਦੇ ਚ ਆਪਾਂ ਨੂੰ ਪੁਰਾਣਾ ਲੈਣ ਚ ਫਾਇਦਾ ਵੀ ਹੈ ਜਾਂ ਨਹੀਂ ਹੈ। ਲੋਹਾ ਕੰਪਨੀ ਨੇ ਤੁੰਨ ਤੁੰਨ ਕੇ ਭਰਿਆ ਇਹਦੇ ਚ, ਕੰਬਾਈਨ ਵਾਲੇ ਟਾਇਰ ਪਾਏ ਹੋਏ ਆ ਇਹਦੇ। ਇੰਜਣ ਆਉਂਦਾ ਉਹ ਮੇਰੀ ਨੌਲੇਜ ਦੇ ਮੁਤਾਬਕ ਉਹ Leyland ਦਾ ਸ਼ਾਇਦ ਸੀਗਾ। ਜਦੋਂ ਉਹਨਾਂ ਨੇ ਪਲੈਨਟਰੀ ਡਰਾਈਵ ਕਰਤਾ ਤਾਂ ਭੱਠਾ ਬਹਿ ਗਿਆ, ਕਿਉਂਕਿ ਉਹ ਹੈਵੀ ਬਹੁਤ ਸੀਗਾ, ਗੇਅਰ ਬਹੁਤ ਜ਼ਿਆਦਾ ਹੈਵੀ ਸੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੀ ਟਰੈਕਟਰਾਂ ਦੀ ਦੁਨੀਆ 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਗੱਲਾਂ ਕੋਈ ਖਾਸ ਨੇ। ਤਾਂ ਇਹ ਟਰੈਕਟਰ ਹੈਗਾ ਪ੍ਰੀਤ 6549 ਤੇ ਮੂਸੇ ਵਾਲੇ ਕੋਲੇ ਮੈਨੂੰ ਲੱਗਦਾ ਸ਼ਾਇਦ 9049। ਤਾਂ ਇਹ ਟਰੈਕਟਰ ਬਾਰੇ ਕੋਈ ਜ਼ਰੂਰੀ ਜਿਹੀਆਂ ਗੱਲਾਂ ਨੇ, ਕੋਈ ਬੇਸਿਕ ਜਿਹੀਆਂ ਜਾਣਕਾਰੀਆਂ ਨੇ। ਤਾਂ ਇਹ ਟਰੈਕਟਰ ਜਿਹੜਾ ਹੁਣ ਦੇਖੋ ਨਵਾਂ ਬੰਦ ਹੋ ਗਿਆ, ਨਵਾਂ ਜਿਹੜਾ ਟਰੈਕਟਰ ਆ ਰਹੇ ਨੇ CRDI ਆ ਰਹੇ ਨੇ, ਤੇ ਇਹ ਟਰੈਕਟਰ ਪੁਰਾਣੇ ਮਿਲਦੇ ਨੇ। ਇਹ ਆਪਣੇ ਬੇਲੀ ਨੇ ਲਿਆ ਪੁਰਾਣਾ ਟਰੈਕਟਰ। ਤਾਂ ਇਹਦੇ 'ਚ ਕੀ ਕੁਝ ਖਾਸ ਗੱਲਾਂ ਨੇ, ਰੇਟ ਵੀ ਇਹ ਸਸਤਾ ਹੀ ਮਿਲਦਾ, ਕੋਈ ਬਾਹਲਾ ਨਜਾਇਜ਼ ਰੇਟ 'ਚ ਨਹੀਂ ਮਿਲਦਾ। ਜੇ ਅੱਜ ਦੇ ਮੈਂ ਰੇਟ ਦੀ ਇਹਦੀ ਗੱਲ ਕਰਾਂ, 5.5, 6, 6.5 ਤੱਕ ਇਹ ਟਰੈਕਟਰ ਮਿਲਦਾ। ਦੇਖੋ 6.5 ਲੱਖ 'ਚ ਜੇ ਆਪਾਂ ਇੰਪ੍ਰੈਸ਼ਨ ਦੇਖੀਏ ਟਰੈਕਟਰ ਦਾ ਤਾਂ ਬਹੁਤ ਕਮਾਲ ਦਾ ਇੰਪ੍ਰੈਸ਼ਨ, ਪੂਰਾ ਜ਼ਬਰਦਸਤ ਲੁੱਕ ਕਹਿ ਲਈਏ ਆਪਾਂ। ਇੱਕ ਜਿਹੜੀ ਬੰਦੇ ਦੀ ਸੋਚ ਹੁੰਦੀ ਆ ਕਿ ਖੁੱਲਾ ਲੈਣਾ ਟਰੈਕਟਰ ਮੈਂ, ਤਾਂ ਹੁਣ ਤੁਹਾਨੂੰ ਦਿਖਾ ਦਈਏ ਕਿ ਇਹਦੇ 'ਚ ਆਪਾਂ ਨੂੰ ਪੁਰਾਣਾ ਲੈਣ 'ਚ ਫਾਇਦਾ ਵੀ ਹੈ ਜਾਂ ਨਹੀਂ ਹੈ। ਤਾਂ ਚੀਜ਼ਾਂ ਇਹਦੇ 'ਚ ਬਹੁਤ ਨੇ, ਲੋਹਾ ਕੰਪਨੀ ਨੇ ਤੁੰਨ ਤੁੰਨ ਕੇ ਭਰਿਆ ਇਹਦੇ 'ਚ, ਜਮਾ ਤੁੰਨ ਤੁੰਨ ਕੇ। ਤਾਂ ਦੇਖੋ ਹੁਣ ਜਿਵੇਂ ਆ ਵੇਟ ਤੋਂ ਲਾ ਕੇ ਕੰਪਨੀਆਂ ਨੇ ਸਾਰਾ ਕੁਝ ਹੀ ਦੇਤਾ ਇਹਦੇ 'ਚ, ਮਤਲਬ ਵੇਟ ਲਾਉਣ ਦੀ ਇਹਦੇ ਲੋੜ ਨਹੀਂ। ਜਿਹੜਾ ਇਹਦਾ ਇੰਜਣ ਦੀ ਆਪਾਂ ਜੇ ਗੱਲ ਕਰੀਏ ਇਹਦੀ, ਤਾਂ ਇੰਜਣ ਇਹਦਾ 4 ਸਿਲੰਡਰ ਦੇ ਵਿੱਚ ਆ, 65 HP ਜਿਹੜੀ ਪ੍ਰੋਡਿਊਸ ਕਰਦਾ ਇੰਜਣ। ਤੇ ਜੇ ਆਪਾਂ ਇਹਦੇ ਕੱਦ ਕਾਠ ਦੀ ਗੱਲ ਕਰੀਏ, ਟਾਇਰ ਹੁਣ ਦੇਖੋ ਤੁਸੀਂ, ਇਹਦੇ ਟਾਇਰ ਕੰਬਾਈਨ ਵਾਲੇ ਟਾਇਰ ਪਾਏ ਹੋਏ ਆ ਇਹਦੇ। ਕੰਬਾਈਨ ਦੇ ਚਲੋ ਕਿਸੇ ਦੇ 18 4 34 ਦੇ ਆਉਂਦੇ ਨੇ, 18 4 30 ਦੇ ਆਉਂਦੇ ਨੇ, ਵਿੱਚ ਕੰਬਾਈਨਾਂ ਦੇ ਵਿੱਚ ਆਉਂਦੇ ਸੀ ਪਹਿਲਾਂ, ਤੇ ਹੁਣ 34 ਕਰਤਾ। ਤੇ 65 HP ਦੇ ਵਿੱਚ 18 4 30 ਦੇ ਟਾਇਰ ਦੇਣਾ ਮੈਨੂੰ ਨਹੀਂ ਕੋਈ ਲੱਗਦਾ ਵੀ ਕੋਈ ਬਹੁਤ ਸਿਆਣਪ ਵਰਤੀ ਆ ਕੰਪਨੀ ਨੇ ਇਹਦੇ 'ਚ।
ਕਿਉਂਕਿ ਜਿਹੜਾ 65 HP ਦਾ ਟਰੈਕਟਰ ਆ, ਉਹਦੇ ਕੋਈ ਬਹੁਤ ਵੱਡਾ ਪਾਵਰ ਨਹੀਂ ਹੁੰਦੀ। 65 HP, 65 HP basic ਜੀ ਟਰੈਕਟਰ ਹੁੰਦਾਗਾ, ਤਾਂ 55 HP ਤੋਂ ਆਪਾਂ ਨੂੰ ਥੋੜਾ ਜਿਹਾ ਵਧੀਆ ਮਿਲ ਜਾਂਦਾ। ਚਲੋ ਜਦੋਂ ਆਪਾਂ 55 HP ਵਾਲੇ ਸੰਦ ਸੰਦੇੜੇ ਇਹਦੇ ਮਗਰ ਪਾਉਣੇ ਆ, ਇੰਪਲੀਮੈਂਟ ਪਾਉਣੇ ਆ, ਤਾਂ ਉਹਦੇ 'ਚ ਆਪਾਂ ਨੂੰ ਥੋੜਾ ਜਿਹਾ ਐਂ ਲੱਗਦਾ ਵੀ ਯਾਰ ਟਰੈਕਟਰ ਵਧੀਆ ਰਿਸਪੌਂਸ ਦਿੰਦਾ ਆਪਾਂ ਨੂੰ। ਜਿਹੜਾ ਇਹਦੇ ਡੀਜ਼ਲ ਪੰਪ ਲੱਗਿਆ ਹੋਇਆ, ਇਨਲਾਈਨ ਪੰਪ ਦੇ ਵਿੱਚ ਆ ਤੇ ਵਧੀਆ ਕੰਮ ਕਰਦਾ। ਤੇ ਪੰਪ ਦੇਖੋ ਤੁਸੀਂ ਕਿੱਡਾ ਵੱਡਾ ਲੱਗਿਆ ਇਹਦੇ ਡੀਜ਼ਲ ਪੰਪ, ਆਹ ਦੇਖੋ ਐਡਾ ਵੱਡਾ ਪੰਪ ਲੱਗਿਆ। ਤਾਂ ਜਿਹੜਾ ਇਹਦੇ ਇੰਜਣ ਆਉਂਦਾ, ਉਹ ਮੇਰੀ ਨੌਲੇਜ ਦੇ ਮੁਤਾਬਕ ਉਹ Leyland ਦਾ ਸ਼ਾਇਦ ਬਹੁਤ ਇੰਜਣ ਬਹੁਤ ਵਧੀਆ ਆਉਂਦਾ। ਪਰ ਜੇ ਜਿਵੇਂ ਅਸੀਂ ਚਲਾਇਆ ਇਹ ਟਰੈਕਟਰ, ਇਹ ਪਿਛਲੇ ਸਾਲ ਟਰੈਕਟਰ ਮਤਲਬ 1.5-2 ਸਾਲ ਹੋ ਗਏ ਹੋਣਗੇ ਆਏ ਨੂੰ ਇਹਨੂੰ। ਤਾਂ ਪਿਛਲੀ ਵਾਰੀ ਇਹ ਚਾਚੇ ਕਹਿੰਦੇ ਵੀ ਤੂੜੀ ਤੇ ਲਾਇਆ ਸੀ, ਤੇ ਤੇਲ ਦਾ ਕੋਈ ਮਾਂ ਦੇ ਪੁੱਤ ਦਾ ਕੋਈ ਹਿਸਾਬ ਕਿਤਾਬ ਜਿਹਾ ਆਇਆ ਨਹੀਂ ਅਸਲ, ਕੋਈ ਲੱਤ ਬਾਂਹ ਜੀ ਇਹਨੇ ਫੜਾਈ ਨਹੀਂ ਵੀ ਕਿੰਨਾ ਖਾਂਦਾ ਇਹ, ਥੋੜਾ ਜ਼ਿਆਦਾ ਖਾ ਗਿਆ, ਘੱਟ ਖਾ ਗਿਆ, ਕੋਈ ਕਹਿ ਨਹੀਂ ਸਕਦੇ ਕਿਉਂਕਿ ਮਿਣੇ ਹੀ ਨਹੀਂ ਜਾਂਦਾ। ਇੱਕ ਆਹ ਆ ਗਈ ਟੈਂਕੀ ਇਹਦੀ, ਇੱਕ ਉੱਪਰ ਆ ਗਈ, ਤਾਂ 100 ਲੀਟਰ ਦੀਆਂ ਇਹਦੀਆਂ ਟੈਂਕੀਆਂ ਨੇ। ਤੇ ਜੇ ਟਰੈਕਟਰ ਲੈਣ ਦੀ ਆਪਾਂ ਬਾਜ਼ਾਰ ਦੀ ਗੱਲ ਕਰੀਏ ਤਾਂ ਇਹ ਸਸਤਾ ਬਹੁਤ ਮਿਲਦਾ, ਪਰ ਜਿਹੜਾ 65 HP ਨੂੰ ਨਾ ਤਾਂ ਇਹਦਾ ਗੇਅਰ ਸੂਟ ਕਰਦਾ ਇਹਨੂੰ, ਜਿਹੜਾ ਇਹਦੇ ਗੇਅਰ ਲੱਗਿਆ ਹੋਇਆ ਕਰਾਰੋ ਬਹੁਤ ਹੈਵੀ ਗੇਅਰ ਲੱਗਿਆ ਹੋਇਆ ਇਹਦੇ। ਜੇ ਆਪਾਂ ਦੇਖੀਏ ਤਾਂ ਆਹ ਦੇਖੋ ਪਿੱਛੋਂ ਜੇ ਗੇਅਰ ਦੇਖੋਗੇ ਨਾ ਤੁਸੀਂ, ਬਹੁਤ ਜ਼ਿਆਦਾ ਹੈਵੀ ਗੇਅਰ ਲੱਗਿਆ ਹੋਇਆ। ਪ੍ਰੀਤ ਨੇ ਯਾਰ ਲੋਹਾ ਤਾਂ ਤੁੰਨ ਤੁੰਨ ਕੇ ਭਰਿਆ ਜੀ, ਕਬਾੜ 'ਚ ਵੀ ਵੇਚਣਾ ਹੋ ਟਰੈਕਟਰ ਦਾ ਪੂਰਾ ਵਧੀਆ ਵਿਕ ਜਾਂਦਾ ਇਹ। ਜਿਹੜੇ ਗੇਅਰ ਦਾ ਡਿਜ਼ਾਈਨ ਬਣਾਇਆ ਦੇਖੋ, ਸਵਰਾਜ ਕਿੱਥੋਂ ਮਾਰ ਖਾਧੀ ਸਵਰਾਜ ਨੇ, ਜਿਹੜਾ 969 ਸੀਗਾ, 963, 963 ਨੇ ਟਰੈਕਟਰ ਵਧੀਆ ਸੀ, ਇੰਜਣ ਵਧੀਆ ਸੀ, ਇੰਜਣ ਉਹਨਾਂ ਦਾ ਜਿਹੜਾ ਸਟ੍ਰੇਟ ਐਕਸਲ ਤੇ ਵਧੀਆ ਚੱਲਦਾ ਸੀਗਾ। ਜਦੋਂ ਉਹਨਾਂ ਨੇ ਪਲੈਨਟਰੀ ਡਰਾਈਵ ਕਰਤਾ ਤਾਂ ਭੱਠਾ ਬਹਿ ਗਿਆ, ਕਿਉਂਕਿ ਉਹ ਹੈਵੀ ਬਹੁਤ ਸੀਗਾ ਗੇਅਰ, ਬਹੁਤ ਜ਼ਿਆਦਾ ਹੈਵੀ ਸੀ ਤੇ ਦਿੱਕਤਾਂ ਬਹੁਤ ਆਈਆਂ ਉਹਦੇ 'ਚ। ਤੇ ਹੁਣ ਇਹਦੇ 'ਚ ਕੀ ਚੀਜ਼ਾਂ ਨੇ ਦੇਖੋ, PTO ਪੂਟੀਓ ਜਿਹੜੇ ਚੀਜ਼ਾਂ ਦਿੱਤੀਆਂ ਨੇ ਉਹ ਤਾਂ ਭਰ ਭਰ ਕੇ ਦਿੱਤੀਆਂ ਕੰਪਨੀ ਨੇ। ਤੇ ਟਰੈਕਟਰ ਖਰੀਦਿਆ ਬਹੁਤ ਘੱਟ ਆ ਇਹ। ਇਹਦਾ ਕਾਰਨ ਪਤਾ ਕੀ ਆ? ਪ੍ਰੋਪਰ R&D ਨਾ ਹੋਣੀ ਕੰਪਨੀ ਕੋਲੇ। ਮੈਨੂੰ ਨਹੀਂ ਲੱਗਦਾ ਇਹਦੇ ਤੇ ਕੋਈ ਪ੍ਰੋਪਰ ਬਹੁਤ ਚੰਗੇ ਤਰੀਕੇ ਨਾਲ ਕੰਪਨੀ ਨੇ ਇਹਨੂੰ ਟੈਸਟ ਕੀਤਾ ਹੋਊਗਾ, ਕਿਉਂਕਿ ਦੇਖੋ ਜਦੋਂ ਆਪਾਂ ਖੇਤ ਹੁਣ ਜ਼ਮੀਨਾਂ ਦੇਖੋ ਯਾਰ ਘਟੀ ਜਾਂਦੀਆਂ ਨੇ ਪੰਜਾਬ ਦੀਆਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਇਹਨੇ ਟਰੈਕਟਰ ਨੇ ਮੁੜਨਾ ਪਤੰਦਰ ਨੇ, ਦੇਖੋ ਅੱਧੇ ਕਿੱਲੇ ਥਾਂ 'ਚੋਂ ਮੁੜਨਾ ਇਹਨੇ, ਇੱਕ ਅੱਧਾ ਕਿੱਲਾ ਵਾਹੁਣ ਵਾਸਤੇ ਤਾਂ ਇਹ ਬਣੇ ਹੀ ਨਹੀਂ ਟਰੈਕਟਰ।
ਜੇ ਕੱਦ ਕਾਠ ਦੀ ਗੱਲ ਕਰੀਏ, ਚੌੜਾ ਚੂੜਾ, ਹੁਣ ਤੁਸੀਂ ਹਾਈਟ ਦੇਖੋ ਇਹਦੀ, ਟਰਬੋ ਵੀ ਲੱਗੀ ਹੋਈ ਹੈ ਇਹਦੇ, ਇੰਟਰਕੂਲਰ ਲੱਗਿਆ ਹੋਇਆ। ਕੰਪਨੀ ਨੇ ਦੇਖੋ ਆਪਦੇ ਮੰਨੀਓ ਤਾਂ ਕਸਰ ਕੋਈ ਵੀ ਨਹੀਂ ਛੱਡੀ 1% ਵੀ। ਤੇ ਚਲੋ ਕਸਰ ਅਸਲ ਸਾਰੀ ਲੋਕਾਂ ਨੇ ਕੱਢਣੀ ਹੁੰਦੀ ਆ, ਲੋਕਾਂ ਨੇ ਚੀਜ਼ ਪਾਸ ਕਰਨੀ ਹੁੰਦੀ ਆ। ਪ੍ਰੀਤ ਦਾ 6049 ਬਹੁਤ ਵਧੀਆ ਟਰੈਕਟਰ ਆ, ਕੋਈ ਸ਼ੱਕ ਨਹੀਂ ਹੈਗਾ। ਤਾਂ ਕਲਸਟਰ ਕਲੂਸਟਰ ਵਧੀਆ ਨੇ ਇਹਦੇ। ਤਾਂ ਆਪਣੇ ਭਰਾ ਨੇ ਪਿੱਛੇ ਸਿਸਟਮ ਵੀ ਪੂਰਾ ਧਾਕੜ ਲਵਾਇਆ ਹੋਇਆ। ਹਾਂ, ਕੁਝ ਇਹਦੀਆਂ ਕਮੀਆਂ ਵੀ ਨੇ ਇਹਦੇ 'ਚ, ਕਮੀਆਂ ਜਿਵੇਂ ਖਰਚਾ ਜ਼ਿਆਦਾ, ਫਿਰ ਉੱਥੇ ਫੇਰ ਆ ਜਾਂਦਾ। ਓਵਰ ਸਾਈਜ਼ ਟਾਇਰ ਪਾਏ ਹੋਏ ਆ, ਓਵਰ ਸਾਈਜ਼ ਟਾਇਰ ਨੇ ਇਹਦਾ ਟਰੈਕਟਰ ਦਾ ਭੱਠਾ ਬਾਹ ਰੱਖਿਆ ਅਸਲ ਸਹੀ ਮਾਇਨੇ 'ਚ ਦੱਸਾਂ। ਜੇ 16 9 30 ਦੇ ਇਹਦੇ ਟਾਇਰ ਹੁਣ ਵੀ ਪਾਉਣੇ ਹੋਣ, ਇਹਦਾ ਕੰਬੀਨੇਸ਼ਨ ਕਰਕੇ ਅਗਲੇ ਟਾਇਰਾਂ ਨਾਲ, ਤਾਂ ਇਹ ਟਰੈਕਟਰ ਫਸਟ ਕਲਾਸ ਚੱਲੂਗਾ, ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਤੇ ਜਿਵੇਂ ਹੁਣ ਸ਼ੋਅ ਸ਼ੂ ਆ, ਚਲੋ ਵਧੀਆ ਲਾਈ ਹੋਈ ਆ, ਤੇ ਸ਼ੋਅ 'ਚ ਕਮੀਆਂ ਵੀ ਹੈਗੀਆਂ ਨੇ, ਬਹੁਤ ਛੱਡੀਆਂ ਨੇ ਕੰਪਨੀ ਨੇ। ਤਾਂ ਜਿਵੇਂ ਹੁਣ ਆ ਜਾਲੀ ਜੂਲੀ ਜੀ ਟੁੱਟੀ ਪਈ ਆ, ਇਹ ਚੀਜ਼ਾਂ ਦੇ ਕੰਮ ਡੋਮੈਸਟਿਕ ਕੰਪਨੀਆਂ ਇਹ ਚੀਜ਼ਾਂ ਤੇ ਬਹੁਤ ਘੱਟ ਧਿਆਨ ਦਿੰਦੀਆਂ ਨੇ। ਜਿਹੜੀ ਲੁੱਕ ਬਣਾਈ ਆ ਉਹ ਜ਼ਬਰਦਸਤ ਬਣਾਈ ਆ, ਕੋਈ ਸ਼ੱਕ ਨਹੀਂ। ਤੇ ਮੂਸੇ ਵਾਲੇ ਭਰਾ ਨੇ ਮਸ਼ਹੂਰ ਕੀਤਾ ਇਹ ਟਰੈਕਟਰ, ਤੇ ਮੂਸੇ ਵਾਲੇ ਕਰਕੇ ਜ਼ਿਆਦਾ ਵਿਕਦਾ ਇਹ, ਤੇ ਆਪਣੇ ਵਾਲੇ ਬੇਲੀ ਨੇ ਮੂਸੇ ਵਾਲੇ ਕਰਕੇ ਲਿਆਂਦਾ ਸੀ ਇਹ। ਤੇ ਹੁਣ ਜੇ ਇਹਦੀਆਂ ਗੇਅਰ ਲੀਵਰਾਂ ਦੀ ਆਪਾਂ ਗੱਲ ਕਰੀਏ ਤਾਂ ਇਹਦੇ ਪਾਈਪਾਂ ਨੇ ਇਹ ਕੰਪਨੀ ਦੇਖੋ, ਇਹ ਬਹੁਤ ਚੰਗੀ ਗੱਲ ਨਹੀਂ ਹੈਗੀ। ਇਹ ਪਾਈਪਾਂ ਨੇ ਵਿੱਚੋਂ ਖਾਲੀ ਪਾਈਪਾਂ ਨੇ, ਇਹ ਟੁੱਟ ਜਾਂਦੀਆਂ ਨੇ ਇੱਥੋਂ। ਤਾਂ ਇਹ ਚੀਜ਼ਾਂ ਦਾ ਕੰਪਨੀ ਨੇ ਧਿਆਨ ਘੱਟ ਦਿੱਤਾ। ਆਹ ਦੇਖੋ, ਇਹ ਪਾਈਪਾਂ ਦਿੱਤੀਆਂ ਹੋਈਆਂ ਨੇ, ਇੱਥੋਂ ਉੱਪਰੋਂ ਵੈਲਡ ਕਰਕੇ ਨੋਬਾਂ ਲਾਈਆਂ ਹੋਈਆਂ ਨੇ। ਟਰੈਕਟਰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਇਹ ਦੇਖੋ ਤੁਸੀਂ ਪਹਿਲਾਂ ਚਲਾ ਕੇ ਦੇਖੋ। ਜਿਹੜੇ ਬੰਦੇ ਕੋਲੇ ਹੈਗਾ, ਤੁਹਾਡੇ ਖਾਸ ਬੰਦਿਆਂ ਕੋਲੇ ਆ, ਤਾਂ ਉਹਨਾਂ ਤੋਂ ਪੁੱਛੋ। ਤੇ ਇੰਜਣ ਦੀ ਮੈਂ ਗੱਲ ਕਰਾਂ, ਇੰਜਣ ਬਹੁਤ ਵਧੀਆ ਇਹਦਾ, ਇੰਜਣ ਬਹੁਤ ਘੈਂਟ ਆ ਇਹਦਾ। ਤੇ ਹੁਣ ਤੁਹਾਨੂੰ ਆਵਾਜ਼ ਸੁਣਾਈਏ ਇਹਦੀ, ਇਹਦੇ ਲੱਗੀ ਹੋਈ ਆ ਪਾਈਪ, ਉਧਰ ਚੜ੍ਹ ਜੀਏ ਯਾਰ ਕਈ ਵਾਰੀ। ਤਾਂ ਵੇਟ ਬੂਟ ਦੇਖੋ ਤੁਹਾਨੂੰ ਪ੍ਰੀਤ ਦੇ ਲੋਗੋ ਨਾਲ ਹੀ ਮਿਲਣਗੇ। ਪ੍ਰੀਤ ਵਾਲਿਆਂ ਨੇ ਕੰਮ ਤਾਂ ਸੋਹਣਾ ਕੀਤਾ ਸੀ। ਚਲੋ ਥੋੜਾ ਟਰੈਕਟਰ ਕੱਦ ਕਾਠ ਦਾ ਵੱਡਾ ਬਣਾਤਾ। ਜਿਹੜਾ ਇਹ ਧੂੰਆਂ ਮਾਰਦਾ, ਇਹ ਬੇਲੀ ਨੇ ਆਪਾਂ ਵੀ ਥੋੜਾ ਜਿਹਾ ਤੇਲ ਤੂਲ ਜਿਹਾ ਪਤਾ ਨਹੀਂ ਛੇੜਿਆ ਸੀ ਪਿਛਲੇ ਸਾਲ, ਪਤਾ ਨਹੀਂ ਮੇਰੇ ਯਾਦ ਨਹੀਂ ਹੈ, ਤਾਂ ਇਹਦਾ ਤੇਲ ਵਧਾਇਆ ਸੀ, ਖਿਚਾਈ ਨਹੀਂ ਕਰਦਾ ਸੀ ਇਹ।
ਤਾਂ ਇੰਜਣ ਮੈਨੂੰ ਵਧੀਆ ਲੱਗਿਆ ਇਹਦਾ, ਇੰਜਣ 'ਚ ਕੋਈ ਵੀ ਕਮੀ ਨਹੀਂ ਹੈਗੀ ਕਿਸੇ ਪਾਸਿਓਂ। ਤੇ ਪਰ ਗੇਅਰ 'ਚ ਇਹਨਾਂ ਨੇ ਕਮੀ ਛੱਡੀ ਹੈ, ਕਿਉਂਕਿ ਗੇਅਰ ਬਹੁਤ ਜ਼ਿਆਦਾ ਹੈਵੀ ਲਾਤਾ ਇਹਦੇ। ਤਾਂ ਉਹ ਚੀਜ਼ ਦੇਖੋ, ਕੰਬੀਨੇਸ਼ਨ ਜਿਹੜਾ ਗੇਅਰ ਦਾ ਕੰਬੀਨੇਸ਼ਨ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਜੇ ਹਾਲੈਂਡ ਦੀ ਮੈਂ ਗੱਲ ਕਰਾਂ, ਹੱਬ ਰਿਡਕਸ਼ਨ ਦੇ ਵਿੱਚ ਹਾਲੈਂਡ ਆਉਂਦਾ ਗਾ, ਤਾਂ ਉਹਦਾ ਜਿਹੜਾ ਕੰਬੀਨੇਸ਼ਨ ਆ ਉਹ ਇਵੈਕੋ ਦੇ ਇੰਜਣ ਨਾਲ ਫਸਟ ਕਲਾਸ ਆ, ਤਾਂ ਬਹੁਤ ਦੇਸ਼ਾਂ 'ਚ ਚੱਲਦਾ। ਤਾਂ ਸਾਰੇ ਭਰਾਵਾਂ ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ। ਸਤਿ ਸ਼੍ਰੀ ਅਕਾਲ।